ਨੀ ਆ ਗਿੱਲੇ ਕੱਪੜੇ ਪਾਈ ਜਾਨੀ ਆ, ਕਿੱਦਾਂ ਸੁੱਕਣੇ ਆ ਇਹ? ਧੁੱਪ ਲੱਗਣ ਡਈ ਤੇ ਦਿਖਣ ਡਈ, ਕਈ ਦਿਨ ਹੋ ਗਏ ਸੂਰਜ ਨੀ ਨਿਕਲਿਆ। ਤੇ ਮਸ਼ੀਨ 'ਚ ਸੁਕਾ ਲੈਣੀ ਆ, ਫੇਰ ਪਾਉਣੀ ਆ।
ਮੰਮੀ ਜੀ, ਮੈਂ ਤੇ ਸੁਕਾ ਕੇ ਪਾਉਣਾ ਸੀ, ਉਹ ਮਸ਼ੀਨ ਦਾ ਸੁਕਾਉਣ ਵਾਲਾ ਨਾ ਖਰਾਬ ਹੋ ਗਿਆ ਤੇ ਫਿਰ ਮੈਂ ਏਦਾਂ ਹੀ ਪਾਤਾ ਆ।
ਤੇ ਉਹ ਕਦੋਂ ਦਾ ਖਰਾਬ ਹੋਇਆ ਵਾ, ਦੱਸਿਆ ਨੀ ਜਾਂਦਾ ਤੇਰੇ ਕੋ?
ਮੰਮੀ ਜੀ, ਮੈਂ ਤਾਂ ਆਪ ਕਿੰਨੇ ਚਿਰ ਦਾ ਮੱਥਾ ਮਾਰਨ ਦੀ, ਉਹਦੇ ਨਾਲ ਚੱਲਣ ਨਹੀਂ ਡਈ ਮਸ਼ੀਨ। ਕੋਈ ਗੱਲ ਨਹੀਂ ਮੰਮੀ ਜੀ, ਮੈਂ ਤੇਜਿੰਦਰ ਨੂੰ ਕਰ ਦਿੰਦੀ ਫੋਨ, ਆਪੇ ਮਕੈਨਿਕ ਭੇਜ ਦਿੰਦਾ ਆ।
ਉਹਨੂੰ ਨਾ ਫੋਨ ਕਰੀ, ਉਹਨੂੰ ਉੱਥੇ ਬੈਠੇ ਨੂੰ ਕਿਉਂ ਟੈਨਸ਼ਨ ਦੇਣੀ ਆ? ਉਹਨੇ ਘਰੇ ਆਉਣਾ ਵਾ ਨਾ, ਆਪੇ ਫਿਰ ਕਰਾ ਲਾਂਗੇ। ਉੱਥੇ ਤੂੰ ਮਗਰੇ ਫੋਨ ਕਰਕੇ ਉਹਨੂੰ ਟੈਨਸ਼ਨ ਪਾ ਦੇ ਵੀ ਕੰਮ ਨਾ ਕਰ ਲਿਓ ਕਿਤੇ ਸਿੱਧਾ।
ਕੀ ਗੱਲ, ਬੜਾ ਰੌਲਾ ਪਾਇਆ ਬਾਹਰ?
ਰੌਲਾ ਕਾਹਦਾ ਪਾਉਣਾ ਵਾ, ਮਸ਼ੀਨ ਖਰਾਬ ਹੋ ਗਈ ਆ, ਵਾਧੂ ਦਾ ਖਰਚਾ ਪੈ ਗਿਆ ਹੋਰ।
ਲੈ ਫਿਰ ਕੀ ਆ ਖਰਾਬ ਹੋ ਗਈ ਤੇ? ਚੱਲਦੀਆਂ ਚੀਜ਼ਾਂ ਖਰਾਬ ਹੋ ਹੀ ਜਾਂਦੀਆਂ। ਕੋਈ ਨਹੀਂ, ਠੀਕ ਕਰਾ ਲਾਂਗੇ। ਮੈਂ ਹੁਣੇ ਮਕੈਨਿਕ ਨੂੰ ਫੋਨ ਕਰ ਦੇਣਾ। ਤੂੰ ਤਾਂ ਐਵੇਂ ਨਿੱਕੀ ਨਿੱਕੀ ਗੱਲ ਤੋਂ ਟੈਨਸ਼ਨ ਲੈ ਲੈਣੀ ਹੈ।
ਟੈਨਸ਼ਨ ਨਾ ਲਵਾਂ ਤੇ ਕੀ ਕਰਾਂ? ਮਕੈਨਿਕ ਨੂੰ ਫੋਨ ਨਾ ਕਰਿਓ ਤੁਸੀਂ, ਉਹ ਵੀ ਆਊਗਾ, ਪੈਸੇ ਲੈ ਕੇ ਜਾਊਗਾ ਨਾ, ਓਦਾਂ ਫ੍ਰੀ ਥੋੜ੍ਹੀ ਠੀਕ ਕਰ ਜਾਣੀ ਉਹਨੇ।
ਫਿਰ ਕੱਪੜੇ ਕਿੱਦਾਂ ਧੋਣੇ ਆ? ਸਿਆਲ ਦੇ ਦਿਨ ਵਾ, ਪਹਿਲਾਂ ਤੇ ਵੈਸੇ ਧੁੰਦਾਂ ਪੈਣ ਡੀਆਂ, ਸੁੱਕਣ ਨਹੀਂ ਡੇ।
ਕੋਈ ਗੱਲ ਨਹੀਂ, ਵੇਖੀ ਜਾਊਗੀ, ਰਹਿਣ ਦੋ, ਤੁਸੀਂ ਫੋਨ ਨਹੀਂ ਕਰਨਾ। ਖਰਾਬ ਤੇ ਰਵੇ ਖਰਾਬ, ਕੱਪੜੇ ਕਿਹੜੇ ਮੈਂ ਧੋਣੇ ਆ, ਇੰਨੇ ਹੀ ਧੋਣੇ ਆ ਨਾ। ਅੱਗੇ ਇੱਕ ਦਿਨ ਚ ਸੁੱਕ ਜਾਂਦੇ, ਹੁਣ ਦੋ ਦਿਨ ਲੱਗ ਜਾ ਕਰਨਗੇ, ਉੱਥੇ ਕੀ ਫਰਕ ਪੈਣਾ ਵਾ, ਧੋਂਦੀ ਰਵੇ ਆਪੇ। ਇਹ ਵੀ ਤਾਂ ਮਸ਼ੀਨ ਅਸੀਂ ਲਿਆਂਦੀ ਆ, ਇਹਨੇ ਕਿਹੜੀ ਦਾਜ ਚ ਲਿਆਂਦੀ ਆ।
ਓਹੋ।
ਆ ਗਏ ਜੇ?
ਹੂੰ।
ਬੈਠੋ, ਮੈਂ ਨਾ ਪਾਣੀ ਲੈ ਕੇ ਆਉਣੀ ਤੁਹਾਡੇ ਵਾਸਤੇ।
ਜਾ ਲੈ ਆ ਯਾਰ, ਕੋਸਾ ਕਰ ਲਿਆ ਮਾੜਾ ਜਿਹਾ।
ਠੀਕ। ਆ ਲਓ ਪਾਣੀ। ਤੇ ਨਾਲੇ ਸੱਚ, ਕੱਲ ਨੂੰ ਪਾ ਕੇ ਕੀ ਜਾਓਗੇ? ਤੁਹਾਡੀ ਜਿਹੜੀ ਯੂਨੀਫਾਰਮ ਉਹ ਤੇ ਸੁੱਕੀ ਨਹੀਂ ਆ।
ਕਿਉਂ, ਮਸ਼ੀਨ 'ਚ ਸੁਕਾ ਦੇਣੀ ਸੀਗੀ?
ਮਸ਼ੀਨ 'ਚ ਕੀ ਸੁਕਾਵਾਂ, ਉਹ ਤਾਂ ਖਰਾਬ ਹੋਈ ਪਈ ਆ, ਸੁਕਾਉਣ ਵਾਲਾ ਖਰਾਬ ਹੋ ਗਿਆ ਉਹਦਾ।
ਯਾਰ ਇਹ ਮਸ਼ੀਨ ਦੀ ਵੀ ਹੱਦ ਹੀ ਹੋਈ ਪਈ ਆ, ਕਿੰਨੀ ਵਾਰੀ ਠੀਕ ਕਰਾ ਲਈ, ਬਸ ਮਹੀਨਾ ਹੀ ਕੱਢਦੀ ਆ। ਚੱਲ ਕੋਈ ਗੱਲ ਨਹੀਂ, ਐਤਕੀ ਨਵੀਂ ਲਿਆਵਾਂਗੇ, ਹੁਣ ਹੁਣ ਨਹੀਂ ਇਹਨੂੰ ਠੀਕ ਕਰਾਉਣਾ।
ਤੇ ਨਵੀਂ ਤੇ ਕਿੰਨੇ ਪੈਸੇ ਲੱਗ ਜਾਣੇ, ਵੀਹ ਪੱਚੀ ਹਜ਼ਾਰ ਦੀ ਹੁੰਦੀ ਮਸ਼ੀਨ। ਠੀਕ ਕਰਾ ਲਓਗਾ।
ਤੇ ਯਾਰ ਲਿਆਉਣੀ ਤੇ ਪੈਣੀ ਆ ਹੁਣ। ਹੁਣ ਤੇ ਮਕੈਨਿਕ ਨੂੰ ਵੀ ਮੈਂ ਕਹਿੰਦਾ ਤੇ ਉਹ ਵੀ ਵਿਚਾਰਾ ਮਜ਼ਾਕ ਉਡਾਉਂਦਾ ਕਿ ਭਾਜੀ ਇਹਨੂੰ ਕਿੰਨਾ ਕੁ ਚਿਰ ਸਾਂਭੀ ਰੱਖਣਾ ਜੇ, ਇਹਨੂੰ ਕੱਢ ਦਿਓ ਹੁਣ ਘਰੋਂ, ਤੋੜ ਦਿਓ ਇਹਦੀ ਡੋਲੀ।
ਉਹ ਤਾਂ ਠੀਕ ਆ, ਪਰ ਨਵੀਂ ਆਉਣੀ ਵੀ ਤਾਂ ਮਹਿੰਗੀ ਆ, ਇਹ ਵੀ ਤਾਂ ਵੇਖੋ।
ਤੇ ਯਾਰ ਇੱਕ ਵਾਰੀ ਚੀਜ਼ ਆ ਜਾਊਗੀ, ਫਿਰ ਚਾਰ ਪੰਜ ਸਾਲ ਕੱਢ ਜੂਗੀ। ਕੋਈ ਗੱਲ ਨਹੀਂ, ਕਿਸ਼ਤਾਂ ਤੇ ਲੈ ਆਉਂਦੇ, ਮੇਰੇ ਕੋਲ ਪੰਜ ਹਜ਼ਾਰ ਰੁਪਈਆ ਪਿਆ ਵਾ ਤੇ ਬਾਕੀ ਕਿਸ਼ਤਾਂ ਦੇਈ ਜਾਵਾਂਗੇ ਹੌਲੀ ਹੌਲੀ।
ਚਲੋ ਠੀਕ ਆ ਫਿਰ, ਜਿੱਦਾਂ ਸਹੀ ਲੱਗਦਾ ਕਰ ਲਓ।
ਹਾਂ, ਮੈਂ ਇਦਾਂ ਕਰਦਾ ਫਿਰ ਹੁਣੇ ਪਤਾ ਕਰ ਆਉਣਾ ਵਾ।
ਹਾਂ, ਫਿਰ ਸਿਆਲ 'ਚ ਨਾ, ਠੀਕ ਆ, ਸਿਆਲ 'ਚ ਔਖਾ ਹੁੰਦਾ ਫਿਰ।
ਆਹੋ, ਤਿਆਰ ਤੇ ਹੈਗਾ ਹੀ ਆ, ਪਤਾ ਕਰਕੇ ਆਉਣਾ ਮੈਂ।
ਹਾਂਜੀ।
ਕਿੱਥੇ ਚੱਲਿਆ ਵਾਂ?
ਉਹ ਮੰਮੀ, ਸੰਦੀਪ ਕਹਿਣ ਡਈ ਮਸ਼ੀਨ ਖਰਾਬ ਹੋਈ ਆ, ਤੇ ਮੈਂ ਕਿਹਾ ਚੱਲ ਕਿਸ਼ਤਾਂ ਤੇ ਲਿਆ ਦਿੰਦਾ ਵਾ, ਆਪੇ ਬਾਅਦ ਚ ਹੌਲੀ ਹੌਲੀ ਤਾਰਦੇ ਰਵਾਂਗੇ।
ਤੇ ਕਿਸ਼ਤਾਂ ਕਿੱਥੋਂ ਭਰੇਗਾ? ਲਿਆ ਦੇਣਾ ਤੂੰ ਮਸ਼ੀਨ ਉਹਨੂੰ ਨਵੀਂ।
ਉਹ ਮੰਮੀ, ਕਿਸ਼ਤ ਕਿਤੇ ਕਿੰਨੀ ਕੁ ਬਣਨੀ ਆ? ਹਜ਼ਾਰ ਬਾਰਾਂ ਸੌ ਬਣਨੀ ਆ, ਬਾਅਦ ਚੋਂ ਤਨਖਾਹ ਚੋਂ ਕਟਾਈ ਜਾਊਂਗਾ। ਹੁਣ ਮੇਰੇ ਕੋਲ ਪੰਜ ਹਜ਼ਾਰ ਰੁਪਈਆ ਪਿਆ ਵਾ ਤੇ ਉਹ ਮੈਂ ਕਿਹਾ ਜਾ ਕੇ ਤੇ ਲਿਆ ਦਿੰਦਾ ਉਹਨੂੰ ਮਸ਼ੀਨ।
ਮੈਂ ਤੇ ਇਹ ਸੋਚਣ ਡਈ ਸੀ ਕਿ ਉਹਨੂੰ ਕਹਿੰਦੀ ਦੋ ਸੂਟ ਲਿਆ ਦੇ ਮੈਨੂੰ ਗਰਮ, ਠੰਡ ਬੜੀ ਆ। ਤੇ ਜਿਹੜਾ ਪੰਜ ਹਜ਼ਾਰ ਰੁਪਇਆ ਉਹ ਚੁੱਕ ਕੇ ਮਸ਼ੀਨ ਵਾਲੇ ਨੂੰ ਫੜਾਇਆ। ਮਸ਼ੀਨ ਲਿਆ ਕੇ ਫੜਾ ਇਹਨੂੰ ਛੇਤੀ ਛੇਤੀ ਵੀ ਧੋਵੇ ਕੱਪੜੇ ਮਸ਼ੀਨ 'ਚ।
ਮੰਮੀ, ਮਸ਼ੀਨ ਵੀ ਤੇ ਜ਼ਰੂਰੀ ਆ, ਠੰਡ 'ਚ ਵਿਚਾਰੀ ਕਿੱਥੇ ਕੱਪੜੇ ਧੋਂਦੀ ਰਹੂਗੀ, ਉਹ ਤੋਂ ਸੁੱਕਦੇ ਵੀ ਨਹੀਂ ਆ ਛੇਤੀ।
ਤੇ ਘਰ ਵਾਲੀ ਤੈਨੂੰ ਦੇਖਦੀ ਆ ਵੀ ਠੰਡੇ ਪਾਣੀ 'ਚ ਕੱਪੜੇ ਧੋਂਦੀ ਆ, ਤੇ ਮਾਂ ਨਹੀਂ ਦੇਖਦੀ ਤੈਨੂੰ ਵੀ ਉਹ ਵੀ ਠੰਡੇ ਸੂਟ ਪਾਈ ਫਿਰਦੀ ਆ, ਠਰਦੀ ਫਿਰਦੀ ਆ? ਘਰ ਵਾਲੀ ਦਾ ਬੜਾ ਫਿਕਰ ਵਾ ਤੈਨੂੰ।
ਉਹ ਮੰਮੀ, ਕੋਈ ਗੱਲ ਨਹੀਂ, ਲਿਆ ਦੂੰਗਾ ਤੁਹਾਨੂੰ ਵੀ ਸੂਟ, ਅਗਲੇ ਮਹੀਨੇ ਲਿਆ ਦੂੰਗਾ ਦੋ ਤਿੰਨ ਇਕੱਠੇ ਹੀ।
ਤੇ ਅਗਲੇ ਮਹੀਨੇ ਮੈਂ ਕੀ ਕਰਨੇ ਸੂਟ? ਜਦੋਂ ਠੰਡ ਲੰਘ ਗਈ ਉਦੋਂ ਮੈਂ ਗਰਮ ਸੂਟ ਪਾਉਣੇ ਆ? ਅਗਲੇ ਮਹੀਨੇ ਲਿਆ ਦੇਂਗਾ ਤੂੰ। ਘਰ ਵਾਲੀ ਦੇ ਪਿੱਛੇ ਲੱਗਾ ਰਿਹਾ, ਜਾ ਲਿਆ ਦੇ ਉਹਨੂੰ ਮਸ਼ੀਨ। ਮਸ਼ੀਨ ਤੋਂ ਬਿਨਾਂ ਨਾ ਉਹਦਾ ਸਰਦਾ।
ਚਲੋ ਠੀਕ ਆ, ਲਿਆ ਦਿੰਦਾ, ਸੂਟ ਹੀ ਲਿਆ ਦਿੰਦਾ।
ਮਨਦੀਪ, ਬੂਟ ਪਾ ਕੇ ਤੇ ਕਿੱਥੇ ਚੱਲਿਆ?
ਮੰਮੀ, ਉਹ ਕਿਸੇ ਬੰਦੇ ਨਾਲ ਨਾ ਦਸ ਹਜ਼ਾਰ ਰੁਪਇਆ ਦੇਣਾ ਸੀ, ਉਹ ਦੇਣ ਚੱਲਾਂ।
ਅੱਛਾ ਅੱਛਾ, ਦੇ ਆ ਤੇ ਲਾਗੇ ਹੀ ਜਾਣਾ ਕਿਤੇ ਕਿ ਦੂਰ ਦੇਣ ਜਾਣਾ ਆ?
ਨਹੀਂ, ਮੈਂ ਤੇ ਬਟਾਲੇ ਜਾਣਾ ਜੀ।
ਤੇ ਜੇ ਏਦਾਂ ਕਰ, ਜੇ ਬਟਾਲੇ ਜਾਣਾ ਨਾ ਤੇ ਭੈਣ ਨੂੰ ਲੋਹੜੀ ਵੀ ਦੇ ਆ, ਲੋਹੜੀ ਆਉਣ ਡਈ ਆ।
ਉਹ ਮੰਮੀ, ਹੁਣ ਮੈਂ ਤਿਆਰ ਤਿਉਰ ਨਹੀਂ ਹੋਇਆ, ਫੇਰ ਦੇਵਾਂਗੇ ਕਿਤੇ।
ਵੇ ਭੈਣਾਂ ਦੇ ਘਰ ਏਦਾਂ ਹੀ ਚੱਲ ਜੀਦਾ ਆ। ਪੁਰਾਣੇ ਸਮੇਂ ਦੇ ਵਿੱਚ ਨਾ ਜਦੋਂ ਕੁੜੀਆਂ ਦੇ ਵਿਆਹ ਹੁੰਦੇ ਸੀ ਨਾ, ਤੇ ਭਰਾ ਤੇ ਤਿਆਰ ਹੀ ਨਹੀਂ ਹੁੰਦੇ, ਏਦਾਂ ਹੀ ਵਿਆਹ ਵੇਖ ਲੈਂਦੇ ਸੀ।
ਚਲੋ ਠੀਕ ਆ ਮੰਮੀ, ਫਿਰ ਤੁਸੀਂ ਵੀ ਇਦਾਂ ਕਰੋ, ਨਾਲ ਹੀ ਚੱਲੋ। ਪਹਿਲਾਂ ਲੋਹੜੀ ਦੇ ਆਉਂਦੇ ਆ ਤੇ ਪੈਸੇ ਫਿਰ ਮੈਂ ਬਾਅਦ ਚ ਫੜਾਵਾਂਗਾ।
ਚੱਲ ਠੀਕ ਆ ਫਿਰ, ਮੈਂ ਵੀ ਤਿਆਰ ਹੋ ਜਾ।
ਮੰਮੀ, ਮੈਨੂੰ ਤੁਸੀਂ ਤਿਆਰ ਨਹੀਂ ਹੋਣ ਦੇਂਦੇ ਤੇ ਆਪ ਕਹਿੰਦੇ ਤਿਆਰ ਹੋਣਾ। ਤੁਸੀਂ ਵੀ ਇੱਦਾਂ ਚੱਲੋ ਨਾਲ ਫਿਰ।
ਚੱਲ ਠੀਕ ਆ ਫਿਰ, ਮੈਂ ਜੁੱਤੀ ਪਾ ਲਾਂ, ਆ ਜਾ ਫਿਰ।
ਚਲੋ।
ਸਤਿ ਸ਼੍ਰੀ ਅਕਾਲ ਮੰਮੀ ਜੀ।
ਸਤਿ ਸ਼੍ਰੀ ਅਕਾਲ। ਕੀ ਹਾਲ ਸੰਦੀਪ?
ਕੀ ਹਾਲ ਜੀ? ਵਧੀਆ। ਸਤਿ ਸ਼੍ਰੀ ਅਕਾਲ ਭਾਜੀ। ਚਲੋ। ਆ ਲਓ ਪਾਣੀ। ਤੁਸੀਂ ਬੈਠੋ, ਮੈਂ ਨਾ ਚਾਹ ਬਣਾ ਕੇ ਲਿਆਉਣੀ ਹੈ।
ਸੰਦੀਪ, ਤੇਰੀ ਮੰਮੀ ਨੀ ਦਿਸਦੀ, ਕਿੱਥੇ ਗਏ ਆ?
ਮੰਮੀ ਅੰਦਰ ਹੀ ਬੈਠੇ, ਮੈਂ ਬੁਲਾ ਲਿਆਉਣੀ।
ਅੱਛਾ।
ਮੰਮੀ ਜੀ, ਮੰਮੀ ਹੁਣੀ ਆ ਗਏ ਜੇ ਤੇ ਆ ਜਾਓ ਉਹਨਾਂ ਲਾਗੇ।
ਤੂੰ ਚੱਲ, ਮੈਂ ਆਉਣੀ ਆ।
ਠੀਕ ਹੈ।
ਇਹੋ ਤੇ ਮੌਕਾ ਹੁਣ ਇਹਨਾਂ ਨਾਲ ਗੱਲ ਕਰਨ ਦਾ। ਹੂੰ ਕਰਦੀ ਜਾ ਕੇ ਇਹਨਾਂ ਨਾਲ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ ਪੁੱਤ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ?
ਹਾਂ ਠੀਕ ਆ ਪੁੱਤ, ਤੁਸੀਂ ਸੁਣਾਓ?
ਵਧੀਆ ਜੀ।
ਹੋਰ ਸੁਣਾਓ, ਠੀਕ ਠਾਕ?
ਠੀਕ ਠਾਕ।
ਤੇਰਾ ਕਿੱਦਾਂ ਪੁੱਤ ਕੰਮ ਕਾਰ?
ਹਾਂਜੀ ਹਾਂਜੀ ਮਾਸੀ ਜੀ, ਕੰਮ ਕਾਰ ਤੇ ਸਾਰਾ ਵਧੀਆ ਚੱਲਣ ਡਿਆ ਜੇ।
ਚੱਲ ਪੁੱਤ ਫੇਰ ਤੇ ਵਧੀਆ ਵਾ।
ਭੈਣ ਜੀ, ਆਹ ਲੋਹੜੀ ਦਾ ਸਮਾਨ ਜੇ ਤੇ ਆਹ ਸੂਟ ਤੁਹਾਡਾ ਜੇ, ਆਹ ਸੰਦੀਪ ਦਾ।
ਇਹਦੀ ਭੈਣ ਜੀ ਕੀ ਲੋੜ ਸੀ ਇੰਨੀ ਤੁਸੀਂ ਖੇਚਲ ਕਰਕੇ ਆਏ ਜੋ?
ਖੇਚਲ ਕਾਹਦੀ ਭੈਣ ਜੀ, ਜੋ ਰੀਤੀ ਰਿਵਾਜ ਆ ਉਹ ਤੇ ਹੁਣ ਕਰਨੇ ਹੀ ਪੈਂਦੇ ਆ। ਹੋਰ ਤਜਿੰਦਰ ਨਹੀਂ ਦਿਸਦਾ, ਉਹ ਕਿੱਥੇ ਗਿਆ ਆ?
ਤਜਿੰਦਰ ਗਿਆ ਭੈਣ ਜੀ ਡਿਊਟੀ ਤੇ, ਅੱਗੇ ਅੱਜ ਕਿੰਨੇ ਦਿਨਾਂ ਬਾਅਦ ਹੀ ਗਿਆ ਵਾ।
ਕਿਉਂ ਭੈਣ ਜੀ, ਕੀ ਗੱਲ ਹੋ ਗਈ ਸੀ?
ਕੀ ਦੱਸਾਂ ਭੈਣ ਜੀ, ਸੰਦੀਪ ਬਿਮਾਰ ਹੋ ਗਈ, ਫਿਰ ਉਹਨੂੰ ਛੁੱਟੀਆਂ ਲੈਣੀਆਂ ਪਈਆਂ ਵਿਚਾਰੇ ਨੂੰ। ਉਹਦੇ ਲਾਗੇ ਹੀ ਬੈਠਾ ਰਿਹਾ, ਕਦੀ ਉਹਨੂੰ ਦਵਾਈ ਲੈਣ ਚਲ ਜਾ, ਕਦੀ ਕੁਛ ਕਰ ਲਾ, ਕਦੇ ਕੁਛ ਕਰ ਲਾ, ਤੇ ਆਪ ਵੀ ਡਿਊਟੀ ਛੱਡ ਛੱਡੀ ਛੁੱਟੀਆਂ ਲੈ ਕੇ ਤੇ ਘਰੇ ਬੈਠਾ ਰਿਹਾ। ਇੰਨਾ ਚੰਗਾ ਵਾ ਮੇਰਾ ਮੁੰਡਾ।
ਤੇ ਭੈਣ ਜੀ, ਤੁਸੀਂ ਤੇ ਸਾਨੂੰ ਦੱਸਿਆ ਹੀ ਨਹੀਂ ਵੀ ਸੰਦੀਪ ਇੰਨੀ ਬਿਮਾਰ ਹੋ ਗਈ।
ਦੱਸਣਾ ਕੀ ਸੀ ਭੈਣ ਜੀ ਤੁਹਾਨੂੰ, ਮਸ਼ੀਨ ਹੋ ਗਈ ਖਰਾਬ ਸਾਡੀ, ਤੇ ਵਿਚਾਰੀ ਹੱਥ ਨਾਲ ਕੱਪੜੇ ਧੋਂਦੀ ਰਹੀ ਠੰਡ 'ਚ। ਉਧਰੋਂ ਮੈਂ ਵੀ ਨਹੀਂ ਠੀਕ, ਤੇ ਵਿਚਾਰੀ ਨੂੰ ਲੱਗ ਗਈ ਠੰਡ, ਮੁੜ ਕੇ ਹੋਣ ਲੱਗ ਪਿਆ ਉਹਨੂੰ ਬੁਖਾਰ। ਤੇ ਫਿਰ ਕੀ ਕਰਨਾ ਸੀ, ਦੱਸਣਾ ਤੁਹਾਨੂੰ ਕੀ ਸੀ, ਇਲਾਜ ਅਸੀਂ ਬਥੇਰਾ ਕਰਾਇਆ ਉਹਦਾ, ਤੇ ਹੁਣ ਤੇ ਠੀਕ ਵਾ।
ਤੇ ਮਸ਼ੀਨ ਹੁਣ ਹੋ ਗਈ ਆ ਠੀਕ?
ਮਸ਼ੀਨ ਕਿੱਥੇ ਠੀਕ ਹੁੰਦੀ ਆ, ਕਈ ਵਾਰੀ ਖਰਾਬ ਹੋਈ ਆ, ਕਈ ਵਾਰੀ ਠੀਕ ਕਰਾਈ ਆ। ਉਹ ਤੇ ਪੈਸਿਆਂ ਦਾ ਖੋਹ ਹੀ ਬਣਿਆ ਵਾ, ਉਹ ਤੇ ਪੈਸੇ ਹੀ ਲੱਗੀ ਜਾਂਦੇ ਉਹਦੇ ਤੇ। ਉੱਤੋਂ ਸਿਆਲ ਵਾ, ਤੁਹਾਨੂੰ ਪਤਾ ਧੁੱਪ ਤੇ ਕਿਤੇ ਲੱਗਦੀ ਨੀ ਗੀ, ਤੇ ਕੱਪੜੇ ਕਿੱਥੇ ਸੁੱਕਣੇ ਆ। ਹੁਣ ਮੁੰਡਾ ਵਿਚਾਰਾ ਇਹ ਸੋਚਣ ਡਿਆ ਵਾ ਵੀ ਮਸ਼ੀਨ ਨਵੀਂ ਲੈ ਲੈਨੇ ਆ, ਤਾਂ ਵਿਚਾਰਾ ਹੁਣ ਓਵਰ ਟਾਈਮ ਲਾਉਣ ਡਿਆ ਵਾ। ਤੇ ਤੁਹਾਨੂੰ ਪਤਾ ਰਾਤ ਹਨੇਰੇ ਆਉਂਦਾ ਵਾ, ਤੇ ਸਾਨੂੰ ਵੀ ਸਗੋਂ ਟੈਨਸ਼ਨ ਪਈ ਰਹਿੰਦੀ ਆ ਵੀ ਹਨੇਰਾ ਹੋ ਗਿਆ ਵਾ, ਧੁੰਦ ਕਿੰਨੀ ਪੈਂਦੀ ਆ, ਐਕਸੀਡੈਂਟ ਕਿੰਨੇ ਹੁੰਦੇ ਰਾਵਾਂ ਦੇ ਵਿੱਚ, ਤੇ ਕਿੰਨੀ ਮੁਸ਼ਕਲ ਨਾਲ ਉਹ ਕਰਨ ਡਿਆ ਵਾ। ਤੇ ਮਸ਼ੀਨ ਨਾਲੇ ਕਿਹੜੀ ਸਸਤੀ ਆਉਣੀ ਆ, ਵੀਹ ਪੱਚੀ ਹਜ਼ਾਰ ਦੀ ਤੇ ਮਸ਼ੀਨ ਹੀ ਆਉਣੀ ਆ, ਤਾਂ ਕਰਕੇ ਪੰਗੇ ਲੈਣ ਡਿਆ ਵਿਚਾਰਾ। ਚੱਲ ਤੁਸੀਂ ਬੈਠੋ, ਮੈਂ ਸੰਦੀਪ ਨੂੰ ਵੇਖਾਂ ਚਾਹ ਚੂਹ ਬਣਾਈ ਉਹਨੇ ਕਿ ਨਹੀਂ। ਲੱਗਦਾ ਬਣ ਜੂਗੀ ਗੱਲ ਹੁਣ।
ਮੰਮੀ, ਮੈਂ ਤੇ ਸੋਚਣ ਡਿਆ ਆਹ ਜਿਹੜਾ ਦਸ ਹਜ਼ਾਰ ਰੁਪਈਆ ਮੇਰੇ ਕੋਲ ਪਿਆ ਵਾ, ਇਹਨਾਂ ਨੂੰ ਦੇ ਜੰਨੇ ਆ, ਇਹ ਆਪੇ ਵਿੱਚ ਹੋਰ ਪੈਸੇ ਪਾ ਕੇ ਤੇ ਮਸ਼ੀਨ ਨਵੀਂ ਲੈ ਆਉਣਗੇ।
ਤੇ ਪੁੱਤ, ਜਿਹੜੇ ਬੰਦੇ ਨੂੰ ਪੈਸੇ ਦੇਣੇ ਆ ਤੇ ਉਹਦਾ ਕਿੱਦਾਂ ਕਰਨਾ? ਉਹ ਤੇ ਵਿਆਜ ਪੈ ਜਾਣਾ ਸਾਨੂੰ।
ਕੋਈ ਨਹੀਂ ਮੰਮੀ, ਵਿਆਜ ਹੀ ਪੈ ਜਾਊਗਾ ਥੋੜ੍ਹਾ ਜਿਹਾ, ਅਗਲੇ ਮਹੀਨੇ ਇਕੱਠੇ ਤਾਰ ਦਾਂਗੇ। ਉਹ ਕੁੜੀ ਵਿਚਾਰੀ ਦਾ ਵੀ ਸੋਚਣਾ ਕਿ ਨਹੀਂ ਕੋ, ਉਹ ਵੇ ਠੰਡ 'ਚ ਕੱਪੜੇ ਧੋਣ ਡਈ ਆ। ਉਹਦੇ ਸਹੁਰਿਆਂ ਦਾ ਵੀ ਹੱਥ ਹੁੱਥ ਤੰਗ ਆ, ਨਹੀਂ ਤੇ ਉਹ ਤਾਂ ਕਹਿਣ ਡੇ ਸੀ ਮਾਸੀ ਜੀ ਵੀ ਲੈ ਹੀ ਦੇਣੀ ਸੀ ਮਸ਼ੀਨ ਉੱਦਾਂ ਉਹਨੂੰ।
ਵੇਖ ਲਾ ਪੁੱਤ, ਜਿੱਦਾਂ ਤੇਰੀ ਮਰਜ਼ੀ ਆ, ਪਰ ਵਿਆਜੀ ਪੈਸੇ ਨਾ ਬੰਦੇ ਨੂੰ ਕਿੱਧਰ ਦੇ ਕਿੱਧਰ ਲੈ ਜਾਂਦੇ ਆ।
ਆਹੋ, ਉਹ ਤੇ ਗੱਲ ਤੁਹਾਡੀ ਠੀਕ ਆ, ਪਰ ਇਹ ਆ ਵੀ ਲੋਹੜੀ ਦੇ ਬਹਾਨੇ ਦਿੱਤੇ ਜਾਣੇ ਆ, ਉੱਦਾਂ ਉਹਨਾਂ ਨੂੰ ਦੇਵਾਂਗੇ ਤੇ ਗੁੱਸਾ ਹੀ ਨਾ ਕਰਨ।
ਆਹੋ, ਇਹ ਤੇ ਗੱਲ ਠੀਕ ਆ ਤੇਰੀ।
ਆਹੋ, ਆਹ ਲੈ ਲਓ ਪੈਸੇ, ਉਹਦੀ ਸੱਸ ਆਉਂਦੀ ਆ ਤੇ ਦੇ ਦਿਓ ਉਹਨੂੰ।
ਚਾਹ ਪੀ ਲਓ। ਫੜੋ ਭੈਣ ਜੀ, ਪੀਓ ਚਾਹ।
ਭੈਣ ਜੀ, ਆਹ ਸਮਾਨ ਤੇ ਮੈਂ ਤੁਹਾਨੂੰ ਦੇ ਦਿੱਤਾ ਤੇ ਮੈਨੂੰ ਇਹਦਾ ਚੇਤਾ ਹੀ ਭੁੱਲ ਗਿਆ। ਆ ਲਓ, ਰੱਖ ਲਓ।
ਨਹੀਂ ਨਹੀਂ ਭੈਣ ਜੀ, ਰੱਖੋ ਤੁਸੀਂ ਕੋਲ ਪੈਸੇ ਆਪਣੇ।
ਨਹੀਂ, ਇਹ ਕਿਹੜੇ ਜ਼ਿਆਦਾ ਆ, ਦਸ ਹਜ਼ਾਰ ਰੁਪਈਆ ਆ। ਮੈਂ ਤੇ ਕਿਹਾ ਸੀ ਮਨਦੀਪ ਨੂੰ ਕੋਈ ਚੀਜ਼ ਲੈ ਜਾਈਏ, ਕਹਿੰਦਾ ਆਪਣੀ ਮਨਪਸੰਦ ਦੀ ਆਪੇ ਕੋਈ ਲੈ ਲੈਣਗੇ।
ਨਹੀਂ ਭੈਣ ਜੀ, ਚੀਜ਼ ਦੀ ਨਹੀਂ ਲੋੜ ਸਾਨੂੰ ਕਿਸੇ ਦੀ ਵੀ, ਤੁਸੀਂ ਪੈਸੇ ਰੱਖੋ।
ਫੜੋ ਫੜੋ ਭੈਣ ਜੀ, ਰੱਖੋ ਪੈਸੇ ਤੁਸੀਂ।
ਨਹੀਂ ਨਹੀਂ ਭੈਣ ਜੀ, ਤੁਸੀਂ ਰੱਖੋ ਆਪਣੇ ਕੋਲ ਪੈਸੇ, ਤੁਹਾਨੂੰ ਵੀ ਪੈਸਿਆਂ ਦੀ ਜ਼ਰੂਰਤ ਆ। ਰੱਖੋ ਤੁਸੀਂ ਆਪਣੇ ਕੋਲ। ਚਲੋ ਭੈਣ ਜੀ, ਚਾਹ ਪੀਓ ਤੁਸੀਂ।
ਚਲੋ ਠੀਕ ਆ ਭੈਣ ਜੀ, ਜਾਂਦੇ ਆ ਫਿਰ ਅਸੀਂ।
ਚਲੋ ਚੰਗਾ ਭੈਣ ਜੀ ਫਿਰ।
ਚਲੋ ਜੀ, ਚੰਗਾ ਚੰਗਾ ਕਾਕੇ, ਸਤਿ ਸ਼੍ਰੀ ਅਕਾਲ।
ਚੰਗਾ, ਸਤਿ ਸ਼੍ਰੀ ਅਕਾਲ। ਚੰਗਾ ਜੀ।
ਚੰਗਾ।
ਮਾਰਦਾ ਰਿਹਾ ਕਰ ਚੱਕਰ।
ਹਾਂਜੀ ਹਾਂਜੀ।
ਵਾਹ,
ਗੱਲ ਸੁਣੋ ਮੇਰੀ, ਪੈਸੇ ਕਿਉਂ ਨਹੀਂ ਫੜਨ ਦਿੱਤੇ ਮੈਨੂੰ? ਦਸ ਹਜ਼ਾਰ ਫੜਾਉਣ ਡਈ ਸੀ ਚੰਗਾ ਭਲਾ ਮੈਨੂੰ, ਪੰਜ ਸੱਤ ਹਜ਼ਾਰ ਵਿੱਚ ਹੋਰ ਪਾਉਂਦੇ ਤੇ ਮਸ਼ੀਨ ਆ ਜਾਣੀ ਸੀਗੀ। ਤੁਸੀਂ ਮੋੜ ਦਿੱਤੇ ਵੀ ਰਹਿਣ ਦਿਓ ਰਹਿਣ ਦਿਓ ਭੈਣ ਜੀ।
ਉਹਨਾਂ ਨੂੰ ਪਤਾ ਕਿੰਨੀ ਜ਼ਰੂਰਤ ਸੀ ਪੈਸਿਆਂ ਦੀ, ਉਹ ਖੁਸ਼ੀ ਨਾਲ ਨਹੀਂ ਪੈਸੇ ਦੇ ਰਹੇ। ਉਹਨਾਂ ਨੂੰ ਸਾਡੇ ਨਾਲ ਜ਼ਿਆਦਾ ਜ਼ਰੂਰਤ ਸੀ। ਉਹਨਾਂ ਵਾਲੇ ਘਰੋਂ ਸੋਚ ਕੇ ਨਹੀਂ ਆਏ ਵੀ ਪੈਸੇ ਦੇਣੇ ਆ, ਉਹ ਤੇ ਬਸ ਤੇਰੀਆਂ ਗੱਲਾਂ 'ਚ ਆ ਗਏ। ਉਹਨਾਂ ਨੂੰ ਤਾਂ ਤੂੰ ਗੱਲਾਂ ਬੜੀਆਂ ਵਧਾ ਚੜਾ ਕੇ ਦੱਸੀਆਂ, ਉਹ ਤੇਰੀਆਂ ਗੱਲਾਂ 'ਚ ਆ ਗਏ। ਨਾਲੇ ਆਪਣੀ ਕੁੜੀ ਦਾ ਵੀ ਉਹਨਾਂ ਨੂੰ ਤਰਸ ਆ ਗਿਆ ਤੇ ਤਾਂ ਕਰਕੇ ਉਹਨਾਂ ਤੈਨੂੰ ਪੈਸੇ ਦਿੱਤੇ। ਉਹ ਤੇ ਆਪਣੇ ਹੋਰ ਕਿਸੇ ਕੰਮ ਲਈ ਪੈਸੇ ਲਿਆਏ। ਐਵੇਂ ਨਾ ਧੀਆਂ ਵਾਲਿਆਂ ਦੀ ਮਜਬੂਰੀ ਦਾ ਫਾਇਦਾ ਨਹੀਂ ਉਠਾਈਦਾ। ਤੂੰ ਤਾਂ ਇੰਨਾ ਵਧਾ ਚੜਾ ਕੇ ਦੱਸਤਾ, ਤੂੰ ਵਿਚਾਰੇ ਮਜਬੂਰ ਹੋ ਗਏ ਪੈਸੇ ਦੇਣ ਲਈ। ਤੂੰ ਤੇ ਉਹਨਾਂ ਸਾਹਮਣੇ ਇੱਦਾਂ ਗੱਲ ਕਹਿ ਤਾ ਕਿ ਜਿੱਦਾਂ ਸਾਡੇ ਕੋਲ ਕੋਈ ਪੈਸਾ ਨਹੀਂ ਹੁੰਦਾ, ਅਸੀਂ ਬਿਲਕੁਲ ਹੀ ਭੁੱਖੇ ਨੰਗੇ ਬੈਠੇ ਹਾਂ। ਮੁੰਡਾ ਤੇ ਤੈਨੂੰ ਕਹਿੰਦਾ ਮੈਂ ਲਿਆ ਦਿੰਦਾ ਵਾਂ ਮਸ਼ੀਨ, ਤੂੰ ਆਪੇ ਮਨਾ ਕਰਤਾ ਸੀ।
ਗੱਲ ਤੇ ਤੁਹਾਡੀ ਸਹੀ ਆ। ਮੈਂ ਤੇ ਪੁਰਾਣੀਆਂ ਬੁੱਢੀਆਂ ਵਾਂਗੂ ਇਹ ਸੋਚ ਲਿਆ ਵੀ ਚੱਲ ਨੌਵਾਂ ਦੇ ਪੇਕਿਆਂ ਤੋਂ ਜੋ ਆਉਂਦਾ ਨਾ ਖਿੱਚੀ ਜਾਓ। ਮੈਂ ਤੇ ਇੰਨੀ ਗੱਲ ਕਦੀ ਸੋਚੀ ਨਹੀਂ ਆ, ਮੇਰੇ ਕੋਲ ਗਲਤੀ ਹੋ ਗਈ।
ਚੱਲ ਅੱਗੇ ਤੋਂ ਨਾ ਸੋਚੀ ਫਿਰ, ਠੀਕ ਹੈ? ਤਾਂਹੀਓ ਲੋਕੀ ਕੁੜੀਆਂ ਜੰਮਣ ਤੋਂ ਡਰਦੇ ਆ। ਜਦੋਂ ਸਹੁਰੇ ਪਰੇਸ਼ਾਨ ਕਰਦੇ ਆ ਨਾ, ਕੁੜੀ ਤੇ ਤੰਗ ਹੁੰਦੀ ਹੁੰਦੀ ਆ ਤੇ ਮਾਪੇ ਵੀ ਪਰੇਸ਼ਾਨ ਹੁੰਦੇ ਆ।
ਹਾਂ, ਮੇਰੇ ਕੋਲ ਤੇ ਬੜੀ ਵੱਡੀ ਗਲਤੀ ਹੋ ਚੱਲੀ ਸੀ, ਅੱਗੇ ਤੋਂ ਮੈਂ ਕੁਛ ਵੀ ਨਹੀਂ ਇਹੋ ਜਿਹਾ ਸੋਚਣਾ।
ਕਰੀ ਵੀ ਨਾ ਅੱਗੇ ਤੋਂ।